Punjabi culture channel ਦੇਖ ਰਹੇ ਸਾਰੇ ਦੋਸਤਾਂ ਨੂੰ ਮੇਰੇ ਵੱਲੋਂ ਸਤਿ ਸ੍ਰੀ ਅਕਾਲ। ਦੋਸਤੋ, ਅੱਜ ਕਲਾ ਭਵਨ ਸੈਕਟਰ ਸੋਲਾਂ ਚੰਡੀਗੜ੍ਹ ਵਿਖੇ ਇੱਕ ਰੂਬਰੂ ਪ੍ਰੋਗਰਾਮ ਦਾ ਆਯੋਜਨ ਕੀਤਾ ਗਿਆ। ਇਹ ਰੂਬਰੂ ਪ੍ਰੋਗਰਾਮ ਸੀ ਸੰਗੀਤਕ ਖੇਤਰ ਦੇ ਵਿੱਚ ਵਿਸ਼ੇਸ਼ ਇੱਕ ਤਰ੍ਹਾਂ ਦਾ ਰਿਸਰਚ ਵਰਕ ਕਰਨ ਵਾਲੇ ashok bansal ਮਾਨਸਾ, ਜਿਨ੍ਹਾਂ ਨੇ ਪੁਰਾਣੇ ਗੀਤਕਾਰਾਂ ਨੂੰ, ਪੁਰਾਣੀਆਂ ਕੰਪਨੀਆਂ ਨੂੰ, ਪੁਰਾਣੇ ਰਿਕਾਰਡਾਂ ਨੂੰ, ਉਹਨਾਂ ਤੇ ਖੋਜ ਕੀਤੀ ਤੇ ਆਪਣੀ ਪੁਸਤਕ ਲਿਖੀ ਮਿੱਟੀ ਨੂੰ ਫਰੋਲ ਜੋਗੀਆ, ਤੇ ਉਸ ਦਾ ਅੱਜ ਚੌਥਾ ਐਡੀਸ਼ਨ ਉਹ ਲੋਕ ਅਰਪਣ ਕੀਤਾ ਗਿਆ ਤੇ ਨਾਲ ਹੀ ashok bansal ਦਰਸ਼ਕਾਂ ਦੇ ਰੂਬਰੂ ਹੋਏ। ਆਓ ਦੇਖਦੇ ਹਾਂ ਇੱਕ ਰਿਪੋਰਟ।
ਬਹੁਤ ਹੀ ਸਤਿਕਾਰਤ ਪ੍ਰਧਾਨਗੀ ਮੰਡਲ, ਹਾਜ਼ਰ ਬਿਰਾਜਮਾਨ ਸਾਰਾ ਬੁੱਧੀਜੀਵੀ ਵਰਗ, ਵਿਦਵਾਨੋ, ਤੁਸੀਂ ਜਿੰਨੇ ਵੀ ਕਦਮ ਚੱਲ ਕੇ ਇਸ ਹਾਲ ਦੇ ਵਿੱਚ ਆਏ ਹੋ, ਮੈਂ ਤੁਹਾਡੇ ਇੱਕ ਇੱਕ ਕਦਮ ਨੂੰ ਪ੍ਰਣਾਮ ਕਰਦਾ। ਮੈਂ ਕੋਈ ਲਿਖਾਰੀ ਨਹੀਂ, ਮੈਂ ਕੋਈ ਕਲਾਕਾਰ ਨਹੀਂ, ਮੈਂ ਕੋਈ ਗੀਤਕਾਰ ਨਹੀਂ, ਮੈਂ ਕੋਈ ਸੰਗੀਤਕਾਰ ਨਹੀਂ। ਮੈਂ ਮਾਲਵੇ ਦਾ ਜਨਮਿਆ, ਇੱਕ ਮੱਧ ਵਰਗੀ ਵਪਾਰੀ ਪਰਿਵਾਰ ਦੇ ਘਰ ਮੇਰਾ ਜਨਮ ਹੋਇਆ। ਮਾਂ ਤੇ ਬਾਪ ਦੋਨੇ ਠੇਠ ਪੇਂਡੂ। ਪਿਤਾ ਜੀ ਕਰਿਆਨੇ ਦੀ ਦੁਕਾਨ ਕਰਦੇ ਸੀ। ਵਿੱਦਿਅਕ ਪੱਖੋਂ ਵੀ ਮੈਂ ਊਣਾ ਰਹਿ ਗਿਆ, ਮੇਰੇ ਕੋਲ ਕੋਈ ਅਕਾਦਮਿਕ ਵਿੱਦਿਆ ਨਹੀਂ, ਕਿਉਂਕਿ ਮੇਰੀਆਂ ਪਰਿਸਥਿਤੀਆਂ ਕੁਝ ਇੱਦਾਂ ਦੀਆਂ ਸੀ। ਮੈਨੂੰ ਸਟੇਜ ਤੇ ਗੱਲ ਕਰਨ ਦਾ ਵੱਲ ਵੀ ਨਹੀਂ ਆਉਂਦਾ। ਜਦੋਂ ਜਨਮ ਹੋਇਆ ਤਾਂ ਮਾਂ ਦੀ ਅੱਖਾਂ ਦੀ ਜੋਤ ਘੱਟ ਸੀ। ਜਨਮ ਤੋਂ ਬਾਅਦ ਮਾਂ ਦੀ ਅੱਖਾਂ ਦੀ ਜੋਤ ਜਾਂਦੀ ਰਹੀ। ਮਾਂ ਦੀ ਅੱਖਾਂ ਦੀ ਜੋਤ ਜਾਣ ਤੋਂ ਬਾਅਦ ਜਦੋਂ ਜਦੋਂ ਕਿਸੇ ਵੀ ਵਿਅਕਤੀ ਦਾ ਕੋਈ ਅੰਗ ਗੁਆਚ ਜੇ ਤਾਂ ਬੜਾ ਕੁਝ ਸਹਿਣਾ ਪੈਂਦਾ ਹੈ। ਤਾਂ ਮਾਂ ਨੇ ਜਿਹੜੀਆਂ ਮੈਨੂੰ ਲੋਰੀਆਂ ਦਿੱਤੀਆਂ, ਜਨਮ ਤੋਂ ਲੈ ਕੇ ਬਚਪਨ ਦੇ ਜਿਸ ਦੌਰ 'ਚ ਮੈਂ ਪ੍ਰਵੇਸ਼ ਕੀਤਾ ਤਾਂ ਮਾਂ ਦੀਆਂ ਲੋਰੀਆਂ ਨਾਲ ਕੀਤਾ। ਮਾਂ ਅਕਸਰ ਕਹਿੰਦੀ ਹੁੰਦੀ ਕਿ ਭੱਜ ਲੈ ਬਰਮਾ ਨੂੰ ਲੇਖ ਜਾਣਗੇ ਨਾਲੇ, ਜਾਂ ਲਿਖੀਆਂ ਲੇਖ ਦੀਆਂ ਭੋਗ ਮਣਾ ਚਿੱਤ ਲਾ ਕੇ। ਹੈ ਨਾ, ਕੁਝ ਏਦਾਂ ਦੇ ਉਹਦੇ ਸ਼ਬਦ ਹੁੰਦੇ ਨੇ।
ਜਿਉਂ-ਜਿਉਂ ਸੁਰਤ ਸੰਭਲਦੀ ਗਈ ਤਾਂ ਮਾਂ ਦੇ ਬੋਲੇ ਹੋਏ ਲਫ਼ਜ਼ ਲੱਭਣ ਦੀ ਲਾਲਸਾ ਜਾਗੀ ਕਿ ਜੇ ਮੇਰੀ ਮਾਂ ਦੇ ਦਿਲ ਦੇ ਵਿੱਚੋਂ ਦਰਦ ਸੀ ਤਾਂ ਜਿਹੜੇ ਦਰਦ ਭਰਨੇ ਲਫ਼ਜ਼ ਸੀ ਉਹ ਲਿਖੇ ਕਿਹਨਾਂ ਲੋਕਾਂ ਨੇ, ਉਹਨਾਂ ਲੋਕਾਂ ਦਾ ਜ਼ਿੰਦਗੀ ਨਾਮਾ ਕੀ ਸੀ। ਥੋੜ੍ਹੀ ਸੁਰਤ ਸੰਭਲੀ, ਕਿਉਂਕਿ ਜਿਹੜਾ ਮੇਰਾ ਇਲਾਕਾ ਹੈ ਮਾਨਸਾ, ਪਿਓਰ ਪੇਂਡੂ ਇਲਾਕਾ ਹੈ, ਟਿੱਬਿਆਂ ਦੀ ਧਰਤੀ ਹੈ। ਅੱਜ ਮੈਂ ਸੱਠ ਵਰ੍ਹਿਆਂ ਦਾ ਹੋ ਗਿਆ। ਜਦੋਂ ਮੈਂ ਉਸ ਦੌਰ 'ਚ ਸੀ ਤਾਂ ਉਸ ਵੇਲੇ ਕੋਈ ਉੱਥੇ ਮਨੋਰੰਜਨ ਦੇ ਸਾਧਨ ਨਹੀਂ ਸੀ। ਸਾਡੇ ਵੇਲੇ ਸਪੀਕਰ ਚੱਲਦਾ ਹੁੰਦਾ ਇੱਕ ਭੋਪੂ ਵਾਲਾ, ਉਹ ਦੋ ਚਾਰ ਪਿੰਡਾਂ ਦੇ ਵਿੱਚ ਇੱਕ ਮਸ਼ੀਨ ਵਾਲਾ ਹੁੰਦਾ, ਉਹ ਚਲਾਉਂਦਾ। ਈਵਨ ਕਿ ਜਿਹੜੇ ਵਿਆਹ ਸਾਹੇ ਸੀ ਉਹ ਵੀ ਉਸ ਤੋਂ ਪੁੱਛ ਕੇ ਰੱਖੇ ਜਾਂਦੇ ਕਿ ਤੇਰੇ ਕੋਲ ਕਿਹੜੀ ਡੇਟ ਖਾਲੀ ਹੈ। ਇਹੀ ਮਨੋਰੰਜਨ ਦਾ ਸਾਧਨ ਹੁੰਦਾ। ਤੇ ਉਦੋਂ ਜਿਹੜੇ ਰਿਕਾਰਡ ਚੱਲਦੇ ਹੁੰਦੇ ਉਹ ਪੱਥਰ ਦੇ ਰਿਕਾਰਡ ਹੁੰਦੇ, ਚਾਬੀ ਵਾਲੀ ਮਸ਼ੀਨ ਤੇ ਚੱਲਦੇ। ਝੁਕਾਅ ਲਾਜ਼ਮੀ ਗੱਲ ਸੀ, ਪੇਂਡੂ ਪਿਛੋਕੜ ਹੋਣ ਕਰਕੇ ਉੱਧਰ ਨੂੰ ਹੋ ਗਿਆ। ਉਹ ਗੀਤ ਸੁਣਦਾ ਸੁਣਦਾ ਵੱਡਾ ਹੋਇਆ। ਜਦੋਂ ਯੁੱਗ ਬਦਲਿਆ, ਰਿਕਾਰਡਾਂ ਦਾ ਦੌਰ ਕੁਝ ਹੋਰ ਰੂਪ ਚ ਆਇਆ, ਉਹ ਛੋਟੇ ਰਿਕਾਰਡ ਆ ਗਏ, ਵੱਡੇ ਰਿਕਾਰਡ ਆ ਗਏ, ਤਾਂ ਜਿਹੜੇ ਮੇਰੇ ਬਚਪਨ ਦੇ ਗੀਤ ਸੀ ਉਹ ਗੁਆਚ ਗਏ, ਉਹ ਪਤਾ ਨਹੀਂ ਕਿੱਧਰ ਗਏ। ਜਦੋਂ ਮੈਂ ਵੱਡਾ ਹੋਇਆ ਤਾਂ ਗੀਤ ਸੁਣਦਾ ਰਿਹਾ ਕਿ ਜੇ ਮੁੰਡਿਆ ਸਾਡੀ ਤੋਰ ਤੂੰ ਵੇਖਣੀ, ਗੜਬਾ ਲੈ ਦੇ ਚਾਂਦੀ ਦਾ, ਵੀ ਲੱਕ ਹਿੱਲੇ ਮਜਾਜਨ ਜਾਂਦੀ ਦਾ। ਪਰ ਜਿਹੜਾ ਛੋਟੇ ਹੁੰਦੇ ਮੈਂ ਰੇਡੀਓ ਤੋਂ ਸੁਣਿਆ ਸੀ, ਉਹਦੇ ਨਾਲ ਇੱਕ ਹੋਰ ਗੀਤ ਵੱਜਦਾ ਹੁੰਦਾ ਕਿ ਬੋਤਾ ਹੌਲੀ ਤੋਰ ਮਿੱਤਰਾ, ਉਹ ਕਿੱਧਰ ਗਿਆ, ਉਹ ਕਿੱਥੇ ਗੁਆਚ ਗਿਆ। ਵੱਡੇ ਹੋਏ ਨੇ ਗੀਤ ਸੁਣਿਆ ਕਿ ਜਦੋਂ ਮੇਰੀ ਅਰਥੀ ਉਠਾ ਕੇ ਚੱਲਣਗੇ ਮੇਰੇ ਯਾਰ, ਸਭ ਹੁਮ ਹੁਮਾ ਕੇ ਚੱਲਣਗੇ, ਚੱਲਣਗੇ ਮੇਰੇ ਨਾਲ ਦੁਸ਼ਮਣ ਵੀ ਮੇਰੇ, ਇਹ ਵੱਖਰੀ ਇਹ ਗੱਲ ਮੁਸਕਰਾ ਕੇ ਚੱਲਣਗੇ। ਪਰ ਜਿਹੜਾ ਉਹਦੇ ਨਾਲ ਦੂਸਰਾ ਗੀਤ ਸੀ, ਦੁਨੀਆ ਤੇ ਆ ਕੇ ਜਾਨ ਤੋਂ ਡਰਦਾ ਏ ਆਦਮੀ, ਦੇਖੋ ਜੀ ਕੈਸੀ ਨਾਦਾਨੀ ਕਰਦਾ ਏ ਆਦਮੀ, ਉਹ ਕਿੱਥੇ ਗਿਆ, ਉਹ ਕਿਉਂ ਗੁਆਚ ਗਿਆ? ਤਾਂ ਖੋਜ ਕਰਨ ਉਪਰੰਤ ਪਤਾ ਲੱਗਿਆ ਕਿ ਰਿਕਾਰਡ ਸਾਰੇ ਕਲਕੱਤੇ ਬਣਦੇ ਸੀ। ਜਦੋਂ ਕਲਕੱਤੇ ਬਣਦੇ ਸੀ, ਕਲਕੱਤੇ ਦਾ ਜਿਹੜਾ ਸਟਾਫ ਸੀ ਬੰਗਾਲੀ ਸੀ, ਉਹਨਾਂ ਦੀ ਭਾਸ਼ਾ ਹਿੰਦੀ ਨਹੀਂ ਸੀ। ਸਾਡੇ ਲਈ ਦੁਖਦਾਇਕ ਗੱਲ ਇਹ ਹੈ ਕਿ ਬੰਗਾਲ ਵਾਲਿਆਂ ਨੇ ਆਪਣਾ ਸਾਰਾ ਕੁਝ ਸੰਭਾਲ ਲਿਆ, ਅਸੀਂ ਨਹੀਂ ਸੰਭਾਲ ਸਕੇ। ਜਦੋਂ ਪੱਥਰ ਦੇ ਰਿਕਾਰਡਾਂ ਤੋਂ ਉਹਨਾਂ ਨੇ ਪਲਾਸਟਿਕ ਦੇ ਰਿਕਾਰਡਾਂ ਦੇ ਉੱਤੇ ਉਹ ਗੀਤ ਟਰਾਂਸਫਰ ਕੀਤੇ, ਤਾਂ ਜਿਹੜੇ ਉਹਨਾਂ ਦੇ ਸਾਹਮਣੇ ਆ ਗਏ ਉਹ ਤਾਂ ਚੱਕ ਕੇ ਪਲਾਸਟਿਕ ਤੇ ਲੈ ਆਏ, ਬਾਕੀ ਸਾਡੇ ਗੀਤ ਉੱਥੇ ਹੀ ਮਰ ਗਏ, ਉੱਥੇ ਖਤਮ ਹੋ ਗਏ।
ਤਾਂ ਮੈਂ ਉਸ ਉਮਰੇ ਦਰ ਦਰ ਭਟਕਦਾ ਫਿਰਦਾ ਰਿਹਾ ਉਹ ਰਿਕਾਰਡ ਇਕੱਠੇ ਕਰਨ ਤੇ, ਜਿਹੜੇ ਪੱਥਰ ਦੇ ਤਵੇ ਸੀ। ਉਹ ਪੱਥਰ ਦੇ ਤਵੇ ਇਕੱਠੇ ਕੀਤੇ, ਉਹਨਾਂ ਨੂੰ ਡਿਜੀਟਲੀ ਕਲੀਨ ਕੀਤਾ, ਉਹ ਦੁਬਾਰਾ ਕੰਪਨੀਆਂ ਤੋਂ ਰਿਲੀਜ਼ ਕਰਵਾਏ। ਅੱਜ ਜਿਹੜੀ ਡਿਜੀਟਲ ਦੀ ਫਾਰਮ ਦੇ ਵਿੱਚ ਆ, ਇੰਟਰਨੈਟ ਤੇ ਤੁਸੀਂ ਸੁਣ ਰਹੇ ਹੋ, ਕਿਉਂਕਿ ਮੈਂ ਬਚਪਨ 'ਚ ਸੁਣੇ ਹੋਏ ਸੀ, ਅੱਜ ਉਹ ਸਾਰਿਆਂ ਦੇ ਸਾਹਮਣੇ ਆ ਗਏ। ਦੂਜੀ ਵੱਡੀ ਗੱਲ, ਇੱਕ ਗੀਤ ਦੇ ਤਿੰਨ ਭਾਗ ਹੁੰਦੇ ਮੇਰੇ ਮੁਤਾਬਕ। ਮੇਰੇ ਮੁਤਾਬਕ ਗੀਤ ਦੇ ਤਿੰਨ ਭਾਗ ਹੁੰਦੇ ਆ। ਜਿਹੜੇ ਗੀਤ ਦੇ ਬੋਲ ਹੁੰਦੇ ਆ, ਉਹ ਗੀਤ ਦੀ ਰੂਹ ਹੁੰਦੇ ਆ। ਜਿਹੜਾ ਗੀਤ ਦਾ ਸੰਗੀਤ ਹੁੰਦਾ ਹੈ, ਉਹ ਬੁੱਤ ਹੁੰਦਾ ਹੈ, ਤੇ ਜਿਹੜੀ ਉਹਦੀ ਆਵਾਜ਼ ਹੁੰਦੀ ਹੈ, ਉਹ ਉਹਦੇ ਕੱਪੜੇ ਹੁੰਦੇ ਆ। ਤੇ ਜੇ ਸਾਡੇ ਕੋਲ ਬੋਲ ਹੈ ਨਹੀਂ, ਤੇ ਬੁੱਤ ਤੇ ਕੱਪੜਿਆਂ ਦਾ ਕੋਈ ਫਾਇਦਾ ਨਹੀਂ। ਪਿਛਲੇ ਚੰਦ ਕੁ ਸਾਲਾਂ ਤੋਂ ਅਸੀਂ ਸਿਰਫ ਕੱਪੜੇ ਹੀ ਵੇਂਹਦੇ ਆ ਰਹੇ ਹਾਂ, ਨਾ ਸਾਡੇ ਕੋਲੇ ਬੁੱਤ ਹੈ ਤੇ ਨਾ ਰੂਹ ਹੈ। ਮਾਨ ਸਾਹਿਬ ਬੈਠੇ ਹੈ, ਮੇਰਾ ਖਿਆਲ ਹੈ ਅੱਧਾ ਪੰਜਾਬ ਇਹਨਾਂ ਨੂੰ ਦੇਖ ਕੇ ਗੀਤ ਲਿਖਣ ਲੱਗਿਆ ਹੈ, ਇਹਨਾਂ ਨੂੰ ਦੇਖ ਕੇ ਗਾਉਣ ਲੱਗਿਆ ਹੈ। ਮੈਂ ਵੀ ਇਹਨਾਂ ਦੇ ਗੀਤ ਸੁਣ ਸੁਣ ਕੇ ਰਿੜਨਾ ਸਿੱਖਿਆ ਤੇ ਤੁਰਨਾ ਸਿੱਖਿਆ। ਉਹ ਗੀਤ, ਮੇਰੀ ਇੱਛਾ ਸੀ ਕਿ ਜਿਹੜੀ ਉਹ ਗੀਤਾਂ ਦੀ ਰੂਹ ਹੈ, ਉਹ ਲੱਭੀ ਜਾਵੇ। ਉਹ ਗੀਤਕਾਰਾਂ ਦੀ ਜ਼ਿੰਦਗੀ ਕੀ ਸੀ, ਉਹਨਾਂ ਦਾ ਜ਼ਿੰਦਗੀ ਨਾਮਾ ਕੀ ਸੀ, ਕਿਉਂਕਿ ਜਿਹੜੇ ਪੁਰਾਣੇ ਗੀਤਕਾਰ ਸੀ, ਉਹ ਗੀਤਾਂ 'ਚ ਆਪਣਾ ਨਾਂ ਘੱਟ ਪਾਉਂਦੇ ਸੀ। ਗੀਤ ਬੜੇ ਵੱਡੇ ਵੱਡੇ ਜਿਹੜੇ ਸਾਡੇ ਵਿਦਵਾਨ ਲੋਕ ਸੀ, ਉਹ ਉੱਥੋਂ ਤੱਕ ਪਹੁੰਚਦੇ ਨਹੀਂ ਸੀ, ਉਹ ਸਿਰਫ ਉਹਨਾਂ ਨੂੰ ਲੋਕ ਗੀਤ ਕਹਿ ਦਿੰਦੇ ਸੀ। ਲੋਕ, ਮੇਰੇ ਮੁਤਾਬਕ ਲੋਕ ਗੀਤ ਦੀ ਪਰਿਭਾਸ਼ਾ ਇਹ ਹੈ ਵੀ ਇੱਕ ਲਾਈਨ ਤੁਸੀਂ ਬੋਲਤੀ, ਇੱਕ ਤੁਸੀਂ ਬੋਲਤੀ, ਇੱਕ ਤੁਸੀਂ ਬੋਲਤੀ, ਇਕੱਠੇ ਹੋ ਗਏ, ਉਹ ਸੰਗ੍ਰਹਿ ਹੋ ਗਿਆ, ਉਹ ਲੋਕ ਗੀਤ ਬਣ ਗਿਆ। ਪਰ ਜਿਹੜਾ ਕੰਟੈਂਟ ਵਾਈਜ਼ ਚੱਲਦਾ ਹੈ, ਜਿਹਦੇ 'ਚ ਕੋਈ ਕੰਟੈਂਟ ਹੈ, ਉਹ ਕਿਸੇ ਨਾ ਕਿਸੇ ਗੀਤਕਾਰ ਦਾ ਲਿਖਿਆ ਹੋਇਆ, ਉਹਦਾ ਕੋਈ ਲੇਖਕ ਹੈ। ਇਹ ਵੱਖਰੀ ਗੱਲ ਹੈ ਕਿ ਸਾਨੂੰ ਉਹਦਾ ਨਾਂ ਨਹੀਂ ਪਤਾ। ਮੈਂ ਇੱਕ ਉਦਾਹਰਨ ਦਿੰਦਾ, ਇੱਕ ਬਹੁਤ ਵੱਡੇ ਗੀਤਕਾਰ ਸੀ ਲਾਲਾ ਗਿਆਨ ਚੰਦ ਧਰਮਪੁਰੀ। ਉਹ ਲਾਹੌਰ ਦੇ ਜੰਮਪਲ ਸੀ। ਲਾਹੌਰ ਦੇ ਰੇਲਵੇ ਸਟੇਸ਼ਨ ਤੇ ਉਹ ਟਿਕਟ ਬਾਬੂ ਸੀ। ਸੰਤਾਲੀ ਦੀ ਵੰਡ ਹੋ ਗਈ। ਸੰਤਾਲੀ ਦੀ ਵੰਡ ਤੋਂ ਬਾਅਦ ਜਿਹੜੀ ਰੇਲਵੇ ਦੀ ਨੌਕਰੀ ਸੀ, ਉਹ ਦਿੱਲੀ ਉਹਨਾਂ ਦੀ ਸ਼ਿਫਟ ਹੋ ਗਈ। ਦਿੱਲੀ ਜਾ ਕੇ ਕਿਸ਼ਨਗੰਜ ਦੇ ਕੁਆਟਰਾਂ 'ਚ ਉਹਨੂੰ ਕੁਆਟਰ ਮਿਲ ਗਿਆ ਤੇ ਦਿੱਲੀ ਦੇ ਕਿਸ਼ਨਗੰਜ ਰੇਲਵੇ ਸਟੇਸ਼ਨ ਦੇ ਉੱਤੇ ਉਹ ਟਿਕਟਾਂ ਟਿਕਟ ਬਾਬੂ ਲੱਗ ਗਏ। ਉਹਨਾਂ ਦੇ ਗੀਤ ਬੜੇ ਵੱਡੇ ਵੱਡੇ ਗੀਤ ਨੇ। ਸੁਨੈਣੀ ਜੀ ਆ ਗਏ, ਕਿਉਂਕਿ ਜੇ ਨਾਈਟਿੰਗੇਲ ਆਫ ਪੰਜਾਬ, ਪੰਜਾਬ ਦੀ ਕੋਇਲ ਸੁਰਿੰਦਰ ਕੌਰ ਦਾ ਆਪਾਂ ਨਾਂ ਲਈਏ ਤੇ ਇੱਕੋ ਹੀ ਨਾਂ ਆਉਂਦਾ ਹੈਗਾ, ਉਹਨਾਂ ਦੀ ਦੋਹਤੀ। ਤੇ ਬੜੇ ਵੱਡੇ ਵੱਡੇ ਗੀਤ ਸੀ, ਅੰਮ੍ਰਿਤਸਰ ਦੀਆਂ ਬੜੀਆਂ, ਹੁਣ ਮੈਂ ਖਾਂਦੀ ਨਾ, ਤੂੰ ਮਰੇ ਮੈਂ ਛੜੀਆਂ, ਹੁਣ ਮੈਂ ਸਹਿੰਦੀ ਨਾ, ਬਾਜਰੇ ਦਾ ਸਿੱਟਾ ਸਾਂ ਤਲੀ ਤੇ ਮਰੋੜਿਆ, ਰੁੱਠੜਾ ਜਾਂਦਾ ਮਾਹੀਆ ਸਾਂ ਗਲੀ ਵਿੱਚੋਂ ਮੋੜਿਆ।
ਜਦੋਂ ਮੈਨੂੰ ਗਿਆਨ ਚੰਦ ਧਵਨ ਹੋਰਾਂ ਦਾ ਪਤਾ ਲੱਗਾ, ਮੈਂ ਬੜੀ ਤਲਾਸ਼ ਕੀਤੀ ਆਸੇ-ਪਾਸੇ, ਮੈਨੂੰ ਕਿਤੋਂ ਕੁਝ ਨਾ ਮਿਲਿਆ। ਇੱਕ ਦਿਨ ਦਿੱਲੀ ਬੈਠੇ ਸ਼ਾਮ ਨੂੰ ਤੇ ਗੱਲ ਚੱਲੀ, ਮੇਰੇ ਕਿਸੇ ਦੋਸਤ ਨੇ ਮੈਨੂੰ ਦੂਜੇ ਨਾਲ ਇੰਟਰੋਡਿਊਸ ਕਰਾਇਆ ਕਿ ਇਹ ਪੰਜਾਬੀ ਗੀਤਾਂ ਦਾ ਸ਼ੁਦਾਈ ਹੈ ਬੰਦਾ, ਮਾਨਸਾ ਰਹਿੰਦਾ ਹੈ। ਕਹਿੰਦਾ ਯਾਰ ਤੇਰੇ ਵਰਗਾ ਇੱਕ ਹੋਰ ਬੰਦਾ ਸੀ, ਮੈਂ ਕੱਲ੍ਹ ਸਾਊਥ ਦਿੱਲੀ ਦੇ ਵਿੱਚ ਆਪਣੀ ਘਰ ਵਾਲੀ ਲਈ ਨਾ ਤੋਂ ਮੁੰਦਰੀ ਲੈਣ ਗਿਆ ਸੀ, ਉਹਨਾਂ ਨੇ ਭੂਪੂ ਵਾਲੀ ਮਸ਼ੀਨ ਰੱਖੀ ਹੋਈ ਸੀ। ਮੈਂ ਉਹਨਾਂ ਨੂੰ ਪੁੱਛਿਆ ਵੀ ਕੰਮ ਤਾਂ ਤੁਹਾਡਾ ਸੁਨਿਆਰਿਆਂ ਦਾ ਹੈ, ਆਹ ਤੁਸੀਂ ਰਿਕਾਰਡ ਪਲੇਅਰ ਕਿਉਂ ਰੱਖੀ ਹੈ? ਉਹ ਕਹਿੰਦਾ ਸਰਦਾਰ ਜੀ ਤੁਸੀਂ ਪੰਜਾਬੀ ਲੱਗਦੇ ਹੋ ਤੇ ਜਿਹੜੇ ਤੁਸੀਂ ਪੰਜਾਬੀ ਗੀਤ ਸੁਣਦੇ ਹੋ ਸਾਡੀ ਬਜ਼ੁਰਗਾਂ ਦੇ ਲਿਖੇ ਹੈ। ਮੈਂ ਕਿਹਾ ਜੀ ਉਸ ਦੁਕਾਨ ਦਾ ਕੋਈ ਨੰਬਰ ਮਿਲ ਸਕਦਾ ਹੈ? ਉਹਨੇ ਝੱਟ ਆਪਣੇ ਘਰ ਫੋਨ ਕੀਤਾ, ਆਪਣੇ ਘਰ ਵਾਲੇ ਨੂੰ ਕਹਿੰਦਾ ਜਿਹੜੀ ਆਪਾਂ ਮੁੰਦਰੀ ਲੈ ਕੇ ਆਏ ਸੀ, ਜਿਹੜੇ ਪਰਸ 'ਚ ਪਾ ਕੇ ਦਿੱਤੀ ਸੀ, ਤੇ ਉਹਦਾ ਨੰਬਰ ਹੈ ਮੈਨੂੰ ਦੇ। ਉਹਨੇ ਨੰਬਰ ਮੈਨੂੰ ਦਿੱਤਾ, ਮੈਂ ਫੋਨ ਕਰ ਲਿਆ। ਮੈਨੂੰ ਕਹਿੰਦਾ ਜੀ ਕੰਮ ਦੱਸੋ ਕੀ ਹੈ? ਮੈਂ ਕਿਹਾ ਜੀ ਆਹ ਕੰਮ ਹੈ। ਕਹਿੰਦਾ ਜੀ ਤੁਸੀਂ ਠੀਕ ਥਾਂ ਤੇ ਫੋਨ ਮਾਰਿਆ ਹੈ, ਮੇਰਾ ਨਾਮ ਵੀ ashok bansal ਹੀ ਹੈ, ਮੇਰਾ ਨਾਮ ਚੇਤਨ ਬਾਂਸਲ ਹੈ, ਮੇਰੇ ਡੈਡੀ ਦਾ ਨਾਮ ashok bansal ਸੀ, ਉਹਨਾਂ ਦੀ ਡੈਥ ਹੋ ਗਈ। ਜਿਹੜੇ ਗਿਆਨ ਚੰਦ ਧਵਨ ਜੀ ਸੀ ਉਹ ਮੇਰੇ ਡੈਡੀ ਦੇ ਸਕੇ ਮਾਮਾ ਜੀ ਸੀ। ਇਸ ਵੇਲੇ ਮੈਂ ਕਲਕੱਤੇ ਆ, ਤੁਸੀਂ ਹਫ਼ਤੇ ਬਾਅਦ ਆ ਜਾਓ, ਮੈਂ ਤੁਹਾਨੂੰ ਸਾਰੀ ਇਨਫੋਰਮੇਸ਼ਨ ਦੇਵਾਂਗਾ। ਮੈਨੂੰ ਕਿੱਥੇ ਚੈਨ ਆਉਣੀ ਸੀ। ਹਫ਼ਤੇ ਬਾਅਦ ਮੈਂ ਚਲਾ ਗਿਆ ਉਹਨਾਂ ਦੀ ਦੁਕਾਨ ਤੇ। ਉਸ ਲੜਕੇ ਨੇ ਮੈਨੂੰ ਆਪਣੀ ਕਾਰ 'ਚ ਬਿਠਾਇਆ ਤੇ ਸਾਊਥ ਐਕਸਟੈਂਸ਼ਨ ਦੀ ਇੱਕ ਭੀੜੀ ਗਲੀ ਦੇ ਵਿੱਚ ਲੈ ਗਿਆ। ਉਹਨੇ ਦਰਵਾਜ਼ਾ ਨੌਕ ਕੀਤਾ ਤੇ ਮੈਂ ਬਾਹਰ ਪੜ੍ਹ ਰਿਹਾ, ਦਰਵਾਜ਼ੇ ਤੇ ਨੇਮ ਪਲੇਟ ਲੱਗੀ ਹੋਈ ਹੈ, ਕਵੀ ਗਿਆਨ ਚੰਦ ਧਵਨ। ਮੈਂ ਦੋ ਤਿੰਨ ਮਿੰਟ ਉਸ ਨੇਮ ਪਲੇਟ ਨੂੰ ਨਿਹਾਰਦਾ ਰਿਹਾ, ਉਹਦੀ ਤਸਵੀਰ ਖਿੱਚੀ। ਉਹਨੇ ਦਰਵਾਜ਼ੇ ਤੇ ਦਸਤਕ ਦਿੱਤੀ ਤਾਂ ਅੰਦਰੋਂ ਇੱਕ ਅੱਸੀ ਪਚਾਸੀ ਵਰ੍ਹਿਆਂ ਦੀ ਬੁੱਢੀ ਆਈ। ਉਹਨੇ ਦਰਵਾਜ਼ਾ ਖੋਲ੍ਹਿਆ, ਕਿਉਂਕਿ ਉਹ ਮੁੰਡਾ ਵੀ ਆਪਣੇ ਪਿਓ ਦੇ ਨਾਨਕਿਆਂ ਦੇ ਘਰ ਪੰਜ ਸੱਤ ਦਸ ਵਰ੍ਹਿਆਂ ਬਾਅਦ ਆਇਆ ਸੀ। ਉਹਨੇ ਕਿਹਾ ਮੈਂ ਚੇਤਨ ਅਸ਼ੋਕ ਦਾ ਬੇਟਾ। ਉਹਨੇ ਪਹਿਚਾਣਿਆ, ਅੰਦਰ ਲੈ ਗਈ। ਉਹਨੇ ਮੇਰੇ ਨਾਲ ਇੰਟਰੋਡਕਸ਼ਨ ਕਰਾਈ ਵੀ ਇਹ ਮਾਨਸਾ ਤੋਂ ਆਏ ਭਾਈ ਸਾਹਿਬ, ਇਹ ਇੱਦਾਂ ਇੱਦਾਂ ਕਰਕੇ ਜਾਣਨਾ ਚਾਹੁੰਦੇ। ਮੈਨੂੰ ਪੁੱਛਿਆ ਮਾਤਾ ਜੀ ਆਪਣੇ ਬਾਰੇ ਦੱਸੋ ਕੁਛ। ਉਹਨੇ ਆਪਣੇ ਬਾਰੇ, ਮੇਰੇ ਪਤੀ ਦਾ ਨਾਂ ਆ ਸੀ, ਉਹ ਦਿੱਲੀ ਮਿਊਨਿਸਪੈਲਿਟੀ 'ਚ ਨੌਕਰੀ ਕਰਦੇ ਸੀ। ਮੈਂ ਕਿਹਾ ਜੀ ਧਵਨ ਸਾਹਿਬ ਬਾਰੇ ਦੱਸੋ ਜਰਾ। ਕਹਿੰਦੀ ਬੱਚੇ ਉਹ ਕਵੀ ਸੀ, ਸ਼ਾਇਰ ਸੀ, ਗੀਤਕਾਰ ਸੀ, ਉਹ ਮੁਸ਼ਾਇਰਿਆਂ ਤੇ ਜਾਂਦੇ, ਵੱਡੇ ਵੱਡੇ ਗਾਇਕ ਗੀਤਕਾਰ ਸਾਡੇ ਘਰ ਆਉਂਦੇ, ਪਰ ਉਹ ਵੇਲੇ ਹੋਰ ਸੀ। ਸਾਡੀ ਨੌ ਨੂੰਹ ਸਹੁਰਾ ਸੀ ਅਸੀਂ, ਅਸੀਂ ਕਦੇ ਗੱਲਬਾਤ ਨਹੀਂ ਕਰਦੇ ਸੀ। ਮੈਂ ਤਾਂ ਚਾਹ ਪਾਣੀ ਦੇਣ ਜਾਂਦੀ, ਉਹ ਉਸ ਤੋਂ ਬਾਅਦ ਮੈਂ ਨਹੀਂ ਸੀ ਜਾਂਦੀ। ਉਹ ਕਦੀ ਰੇਡੀਓ ਤੇ ਜਾਂਦੇ, ਕਦੇ ਕਿਤੇ ਹੋਰ। ਮੈਂ ਕਿਹਾ ਮਾਤਾ ਉਹਨਾਂ ਦੀ ਕੋਈ ਹੱਥ ਲਿਖਤ ਪਈ ਹੋਵੇ? ਕਹਿੰਦੀ ਬੱਚੇ ਜਿਹੜੇ ਤੂੰ ਨਾ ਤਖਤ ਪੋਸ਼ ਤੇ ਬੈਠਾ, ਇਹਦੇ ਨਾਲ ਜਿਹੜੀ ਅਲਮਾਰੀ ਹੈ ਇਹਦੇ ਵਿੱਚ ਉਹਨਾਂ ਦੇ ਕਾਗਜ਼ ਲਿਖੇ ਹੋਏ ਪਏ ਸੀ ਤੇ ਉਹਨਾਂ ਨੂੰ ਪਿੱਛੇ ਜੇ ਦੀਮਕ ਲੱਗ ਗਈ, ਮੈਂ ਟੋਕਰਾ ਭਰ ਕੇ ਕੂੜੇ 'ਚ ਸੁੱਟਿਆ।
ਮੇਰਾ ਅੰਦਰੋਂ ਮੈਂ ਕੰਬ ਗਿਆ। ਮੈਂ ਕਿਹਾ, ਯਾਰ, ਅਸੀਂ ਪੰਜਾਬੀ ਆਪਣੇ ਬਜ਼ੁਰਗਾਂ ਦਾ ਕੁਝ ਵੀ ਨਹੀਂ ਸੰਭਾਲ ਸਕੇ। ਮਾਤਾ, ਕੋਈ ਹੋਰ ਯਾਦ? ਕਹਿੰਦੇ, ਬੱਚੇ, ਮੇਰੀ ਨਵੀਂ ਨਵੀਂ ਸ਼ਾਦੀ ਹੋਈ ਸੀ, ਅਸੀਂ ਕਿਸ਼ਨਗੰਜ ਦੇ ਕੁਆਟਰਾਂ 'ਚ ਹੀ ਰਹਿੰਦੇ ਸਾਂ। ਮੈਂ ਮੇਰੇ ਰੰਗਲਾ ਚੂੜਾ ਪਾਇਆ ਹੋਇਆ ਹੈ। ਮੈਂ ਸ਼ਾਮੀ ਰੋਟੀ ਬਣਾ ਲਈ, ਮੇਰਾ ਪਤੀ ਲੇਟ ਹੋ ਗਿਆ। ਜਦੋਂ ਨਵੀਂ ਵਿਆਹੁੰਦੜ ਨੂੰ ਚਾਅ ਹੁੰਦਾ ਹੈ, ਮੈਂ ਦੋ ਚਾਰ ਵਾਰੀ ਉੱਚੇ ਨੀਵੇਂ ਜਿਹੇ ਹੋ ਕੇ ਵੇਖਿਆ ਵੀ ਹਾਲੇ ਆਏ ਕਿਉਂ ਨਹੀਂ। ਮੈਂ ਤਾਂ ਇੱਕ ਦੋ ਵਾਰੀ ਅੱਗੇ ਪਿੱਛੇ ਵਧੀ ਹਾਂ ਤੇ ਮੈਨੂੰ ਤਾਂ ਨਹੀਂ ਪਤਾ ਲੱਗਿਆ। ਪਿਤਾ ਜੀ ਨੇ ਮੈਨੂੰ ਤੱਕ ਲਿਆ, ਮੇਰੇ ਸਹੁਰਾ ਸਾਹਿਬ ਨੇ, ਉਹਨਾਂ ਨੇ ਤਾਂ ਮੇਰੇ ਤੇ ਗੀਤ ਲਿਖ ਛੱਡਿਆ। ਮਾਤਾ, ਉਹ ਗੀਤ ਕਿਹੜਾ ਸੀ? ਬੱਚੇ, ਉਹ ਗੀਤ ਵੀ ਸੁਰਿੰਦਰ ਕੌਰਾਂ, ਪ੍ਰਕਾਸ਼ ਕੌਰਾਂ ਨੇ ਗਾਇਆ ਸੀ। ਮਾਤਾ, ਗੀਤ ਦੇ ਬੋਲ ਕੀ ਸੀ? ਬੱਚੇ, ਉਹ ਗੀਤ ਸੀ, ਲੋਢੇ ਵੇ ਲੋਢੇ ਵੇਲੇ ਮਾਹੀਏ ਆਉਣਾ, ਮੰਨ ਪਕਾਵਾਂ ਕਣਕ ਦਾ, ਅੰਦਰ ਜਾਵਾਂ ਬਾਹਰ ਜਾਵਾਂ, ਲਾਲ ਚੂੜਾ ਛਣਕਦਾ। ਤਾਂ ਅਸੀਂ ਉਹਨਾਂ ਲੋਕਾਂ ਨੂੰ ਵਿਸਾਰ ਚੁੱਕੇ ਹਾਂ। ਪਿਛਲੇ ਚਾਲੀ, ਕਿਉਂਕਿ ਹੁਣ ਸੁਨੈਣੀ ਜੀ ਮੇਰੇ ਸਾਹਮਣੇ ਬੈਠੇ ਤਾਂ ਫਿਰ ਮੈਂ ਗੱਲ ਹੋਰ ਪਾਸੇ ਵੀ ਜਾਊਗੀ। ਪਿਛਲੇ ਚਾਰ ਚਾਲੀ ਪੰਜਾਹ ਵਰਿਆਂ ਤੋਂ ਕੁਝ ਗੀਤ ਐਸੇ ਹੈ ਜਿਹੜੇ ਲਗਾਤਾਰ ਸਾਡੇ ਨਾਲ ਖਹਿ ਕੇ ਸਾਨੂੰ ਲੋਰੀਆਂ ਦੇ ਇੱਕ ਪੀੜ੍ਹੀ ਤੋਂ ਦੂਜੀ ਪੀੜ੍ਹੀ ਜਾ ਰਹੇ ਹੈ। ਚੜ੍ਹ ਪੀਂਘ ਦੇ ਹੁਲਾਰੇ ਨਾਲ ਗਾਵਾਂ ਵੇ ਇੱਕ ਵਾਰੀ ਆ ਜਾ ਹਾਣੀਆਂ, ਇਹਨਾਂ ਅੱਖੀਆਂ 'ਚ ਪਾਵਾਂ ਕਿਵੇਂ ਕਜਲਾ ਵੇ ਅੱਖੀਆਂ 'ਚ ਤੂੰ ਬਸਦਾ, ਬਣ ਮੋਰਨੀ ਬਾਗਾਂ ਦੇ ਵਿੱਚ ਨੱਚਾਂ, ਤੂੰ ਪੈਲਾਂ ਪਾਉਂਦਾ ਆ ਜਾ ਮਿੱਤਰਾ, ਛਣ ਕੰਗਣਾ ਛਣਕਦਾ ਛਣ ਛਣ ਛਣ। ਜਦੋਂ ਮੈਂ ਇਸ ਗੀਤ ਦੇ ਗੀਤਕਾਰ ਬਾਰੇ ਖੋਜ ਕੀਤੀ ਨਾ, ਸੱਚ ਜਾਣਿਓ ਰੂਹ ਕੰਬ ਗਈ। ਮੈਂ ਦਸ ਸਾਲ ਇਸ ਗੀਤਕਾਰ ਦੇ ਕੰਮ ਕਰਦਾ ਰਿਹਾ। ਮਾਨ ਸਾਹਿਬ ਕੋਲ ਆਉਂਦਾ, ਇਹਨਾਂ ਨੂੰ ਦੱਸਦਾ ਜੀ ਇੱਥੋਂ ਤੱਕ ਐਂ ਗੱਲ ਹੋਈ ਹੈ, ਮੈਨੂੰ ਹੱਲਾਸ਼ੇਰੀ ਦਿੰਦੇ ਕਿ ਕੋਈ ਮੇਰੇ ਲੇਖ ਤਾਂ ਹੈ ਨਹੀਂ ਸੀ। ਉਧਰੋਂ ਮਾਨ ਸਾਹਿਬ ਮੈਨੂੰ ਹੱਲਾਸ਼ੇਰੀ ਦਿੰਦੇ ਰਹਿੰਦੇ। ਸੰਤਾਲੀ ਚ ਦੇਸ਼ ਦੀ ਵੰਡ ਹੋ ਗਈ। ਰਾਵਲਪਿੰਡੀ ਤੋਂ ਇੱਕ ਵਿਅਕਤੀ ਜਿਹਦੀ ਉਮਰ ਪੈਂਤੀ ਕੁ ਵਰ੍ਹੇ ਹੈ, ਦੋ ਬੱਚੇ ਹੈ, ਇੱਕ ਦੀ ਉਮਰ ਚੌਦਾਂ ਕੁ ਸਾਲ ਹੈ, ਇੱਕ ਦੀ ਉਮਰ ਬਾਰਾਂ ਕੁ ਸਾਲ ਹੈ। ਦੋ ਬੱਚਿਆਂ ਨੂੰ ਲੈ ਕੇ ਲੀਕ ਟੱਪ ਕੇ ਇੱਧਰ ਆ ਜਾਂਦਾ, ਘਰ ਵਾਲੀ ਉੱਥੇ ਮਾਰ ਦਿੱਤੀ ਜਾਂਦੀ ਹੈ ਜਨੂਨੀਆਂ ਵੱਲੋਂ। ਦੋ ਬੇਟੇ ਤੇ ਇੱਕ ਬਾਪ, ਤਿੰਨੇ ਲਾਈਨ ਤੋਂ ਇੱਧਰ ਆ ਜਾਂਦੇ ਹੈ, ਇੱਧਰ ਆ ਕੇ ਦਿੱਲੀ ਪਹੁੰਚ ਜਾਂਦੇ ਹੈ। ਦਿੱਲੀ ਕੋਟੜਾ ਦੇ ਵਿੱਚ ਰੇਹੜੀ ਚਲਾਉਂਦੇ ਹੈ, ਭਾਰ ਢੋਂਦੇ, ਆਪਣਾ ਪੇਟ ਪਾਲਦੇ ਹੈ। ਜਿਹੜਾ ਵੱਡਾ ਮੁੰਡਾ ਹੈ, ਬਾਪ ਨਾਲ ਰੇਹੜੀ ਨੂੰ ਧੱਕਦਾ ਹੈ। ਹੌਲੀ ਹੌਲੀ ਸਾਲ ਦੋ ਸਾਲਾਂ ਬਾਅਦ ਉਹ ਦਿੱਲੀ ਦੇ ਚਾਂਦਨੀ ਚੌਂਕ ਦੇ ਵਿੱਚ ਸੁਨਿਆਰਿਆਂ ਦੀ ਦੁਕਾਨ ਤੇ ਝਾੜੂ ਪੋਚਾ ਲਾਉਣ ਲੱਗ ਜਾਂਦਾ ਹੈ, ਸਫਾਈ ਕਰਦਾ ਹੈ।
ਜਦੋਂ ਸਫਾਈ ਕਰਦਾ, ਨਾਲ ਨਾਲ ਸਫਾਈ ਕਰੀ ਜਾਂਦਾ, ਨਾਲ ਗਹਿਣੇ ਬਣਾਉਣੇ ਸਿੱਖਦਾ। ਥੋੜ੍ਹੀ ਦੇਰ 'ਚ ਗਹਿਣੇ ਦਾ ਬਹੁਤ ਅੱਛਾ ਕਾਰੀਗਰ ਬਣ ਜਾਂਦਾ ਹੈ। ਜਿਹੜੇ ਕੰਗਣ ਹੁੰਦੇ ਆ ਨਾ ਹੱਥਾਂ 'ਚ ਪਾਉਣ ਵਾਲੇ, ਦੋ ਕਿਸਮ ਦੇ ਹੁੰਦੇ ਆ, ਇੱਕ ਛਣ ਕੰਗਣਾ ਤੇ ਇੱਕ ਰਵਿਆਂ ਵਾਲਾ ਕੰਗਣਾ। ਉਹ ਰਵਿਆਂ ਵਾਲੇ ਕੰਗਣ ਦਾ ਬਹੁਤ ਅੱਛਾ ਕਾਰੀਗਰ ਬਣ ਜਾਂਦਾ ਹੈ। ਤੇ ਸੁਨਿਆਰੇ ਦੀ ਦੁਕਾਨ 'ਚ ਔਰਤਾਂ ਦਾ ਆਉਣਾ ਜਾਣਾ ਵਧੇਰੇ ਹੁੰਦਾ ਮਰਦਾਂ ਨਾਲੋਂ। ਤੇ ਉਹ ਕਿਤੇ ਕੁਛ ਐਸਾ ਹਾਦਸਾ ਹੋਇਆ, ਅੰਦਰੋਂ ਕਵਿਤਾ ਫੁੱਟਣ ਲੱਗ ਪਈ। ਜਿਹੜੀ ਕਵਿਤਾ ਫੁੱਟਦੀ ਹੈ ਨਾ, ਉਹ ਕਵਿਤਾ ਕੀ ਹੈ? ਉਹ ਉਹੀ ਹੈ, ਛਣ ਕੰਗਣਾ ਛਣਕਦਾ ਛਣ ਛਣ ਛਣ, ਜਾਂ ਚੜ੍ਹ ਪੀਂਘ ਦੇ ਹੁਲਾਰੇ ਨਾਲ ਗਾਵਾਂ ਵੀ ਇੱਕ ਵਾਰੀ ਆ ਜਾ ਹਾਣੀਆਂ, ਇਹਨਾਂ ਅੱਖੀਆਂ 'ਚ ਪਾਵਾਂ ਕਿਵੇਂ ਕਜਲਾ ਵੇ, ਅੱਖੀਆਂ 'ਚ ਤੂੰ ਵਸਦਾ। ਉਸ ਮੁੰਡੇ ਦਾ ਨਾਂ ਸੀ ਹਰਭਜਨ ਸਿੰਘ। ਸੋਨੇ ਦੀ ਚਮਕ ਜਿਹਾ ਤਖੱਲਸ ਉਹਨੇ ਆਪਣੇ ਨਾਲ ਜੋੜ ਲਿਆ ਚਮਕ, ਤਾਂ ਨਾਂ ਬਣ ਗਿਆ ਹਰਭਜਨ ਸਿੰਘ ਚਮਕ। ਪਿੱਛੇ ਜਿਹੇ ਇੱਕ ਫਿਲਮ ਬਣੀ ਸੀ ਉੱਨੀ ਸੌ ਬਿਆਸੀ ਤਿਰਾਸੀ ਚ, ਉਹਦਾ ਟਾਈਟਲ ਸੀ ਉੱਚਾ ਦਰ ਬਾਬੇ ਨਾਨਕ ਦਾ। ਜਿਹੜਾ ਉਹਦਾ ਟਾਈਟਲ Song ਸੀ, ਮੈਂ ਸੋਭਾ ਸੁਣ ਕੇ ਆਇਆ ਉੱਚਾ ਦਰ ਬਾਬੇ ਨਾਨਕ ਦਾ, ਉਹ ਵੀ ਹਰਭਜਨ ਸਿੰਘ ਚਮਕ ਹੋਰਾਂ ਦੀ ਹੀ ਲਿਖਤ ਸੀ। ਉਹਦੇ 'ਚ ਇੱਕ ਹੋਰ ਬਹੁਤ ਵੱਡਾ ਗੀਤ ਸੀ, ਜਿਹਨੂੰ ਕੋਈ ਵੀ ਹਿੰਦੂ, ਮੁਸਲਿਮ, ਸਿੱਖ ਜਦੋਂ ਸੁਣਦਾ ਤਾਂ ਉਹਦੇ ਨੈਣੋਂ ਨੀਰ ਵਹਿੰਦਾ, ਰੁਕਦਾ ਨਹੀਂ। ਗੀਤ ਦੇ ਬੋਲ ਸੀ, ਮਾਤਾ ਸੁੰਦਰੀ ਪੁੱਛੇ ਬਾਜਾਂ ਵਾਲਿਓ, ਛੋਟੇ ਲਾਲ ਪਿਆਰੇ ਤੁਹਾਡੇ ਨਾਲ ਨੇ, ਦੇ ਦੇ ਲੋਰੀਆਂ ਜਿਨ੍ਹਾਂ ਨੂੰ ਮੈਂ ਸੀ ਪਾਲਿਆ, ਉਹ ਅੱਖੀਆਂ ਦੇ ਤਾਰੇ ਤੁਹਾਡੇ ਨਾਲ ਨੇ। ਤੁਸੀਂ ਹੈਰਾਨ ਹੋਵੋਗੇ, ਤੁਸੀਂ ਸੋਚਣ ਲਈ ਮਜਬੂਰ ਹੋਵੋਗੇ। ਚੁਰਾਸੀ ਦੇ ਕਤਲੇਆਮ 'ਚ ਹਰਭਜਨ ਸਿੰਘ ਚਮਕ ਦੇ ਬੇਟੇ ਦਾ ਘਰ ਫਿਰਕੂ ਜਨੂਨੀਆਂ ਨੇ ਮਚਾ ਦਿੱਤਾ, ਉਹਦਾ ਬੇਟਾ ਮਾਰ ਦਿੱਤਾ। ਹਰਭਜਨ ਸਿੰਘ ਚਮਕ ਇਸ ਸਦਮੇ 'ਚ ਇਸ ਜਹਾਨ ਨੂੰ ਤੁਰ ਗਏ। ਅਸੀਂ ਪੰਜਾਬੀ ਅਵੇਸਲੇ ਹੋ ਗਏ, ਸਾਨੂੰ ਪਤਾ ਹੀ ਨਹੀਂ ਸਾਡੇ ਹੀਰੇ ਕਿੱਥੇ ਗੁਆਚ ਗਏ, ਸਾਡੇ ਲਾਲ ਕਿੱਥੇ ਗੁਆਚ ਗਏ। ਅੱਜ ਕੁਝ ਐਦਾਂ ਦੇ ਗੀਤ ਜਿਹੜੇ ਸਾਡੀ ਰੂਹ ਦੀ ਖੁਰਾਕ ਬਣ ਚੁੱਕੇ ਹੈ। ਚਾਲੀ ਪੰਜਾਹ ਵਰ੍ਹਿਆਂ ਦਾ ਇੱਕ ਗੀਤ ਚੱਲਦਾ ਹੈ, ਕਾਲੀ ਤੇਰੀ ਗੁੱਤ ਤੇ ਪਰਾਂਦਾ ਤੇਰਾ ਲਾਲ। ਮੇਰਾ ਖਿਆਲ ਹੈ ਪੰਜਾਬ ਨੂੰ ਛੱਡੋ, ਬੰਬਈ ਤੱਕ, ਫਿਲਮਾਂ ਤੱਕ ਵੀ ਪਹੁੰਚ ਚੁੱਕੇ ਹੈ। ਉਹਦੀ ਭਾਸ਼ਾ ਬਦਲਤੀ, ਕਾਲੀ ਤੇਰੀ ਚੋਟੀ ਤੇ ਪਰਾਂਦਾ ਤੇਰਾ ਲਾਲ, ਨਹੀਂ ਇੱਦਾਂ ਦਾ ਕੁਝ ਹੋਇਆ। ਪਰ ਇੱਕ ਜਲੰਧਰ ਦਾ ਨੌਜਵਾਨ ਜਿਹੜਾ ਭਾਰਤੀ ਸਮੁੰਦਰੀ ਫੌਜ ਦੇ ਵਿੱਚ ਕਪਤਾਨ ਸੀ, ਬਵੰਜਾ ਸਮੁੰਦਰੀ ਜਹਾਜ਼ਾਂ ਦਾ ਕਾਫਲਾ ਲੈ ਕੇ ਦੂਸਰੇ ਸੰਸਾਰ ਜੰਗ ਦੌਰਾਨ ਸੋਮਾਲੀਲੈਂਡ ਦੀਆਂ ਪਹਾੜੀਆਂ ਚੋਂ ਨਿਕਲ ਰਿਹਾ ਹੈ ਤੇ ਅੱਗ ਦੇ ਗੋਲੇ ਵਰ ਰਹੇ ਹੈ ਤਾੜ ਤਾੜ, ਜਿੱਥੇ ਜ਼ਿੰਦਗੀ ਤੇ ਮੌਤ ਵਿੱਚ ਇੱਕ ਵਾਲ ਜਿੰਨਾ ਫਾਸਲਾ ਹੈ।
ਤੇ ਜਹਾਜ਼ ਦੇ ਡੈਕ ਤੇ ਬੈਠਾ ਗੀਤ ਲਿਖ ਰਿਹਾ, ਕਾਲੀ ਤੇਰੀ ਗੁੱਤ ਤੇ ਪਰਾਂ ਦਾ ਤੇਰਾ ਬਾਗ, ਜਾਂ ਕਾਲੀ ਬੱਦਲੀ ਘਟਾ ਬਣ ਆਈ ਬੱਲੇ, ਨੀਲੇ ਅੰਬਰਾਂ ਦੇ ਥੱਲੇ ਥੱਲੇ ਛਾਈ ਬੱਲੇ, ਸਾਉਣ ਦਾ ਮਹੀਨਾ ਆ ਗਿਆ ਤੇ ਸਾਨੂੰ ਪਤਾ ਹੀ ਨਹੀਂ ਸਾਡੇ ਲਾਲ ਕਿੱਥੇ ਗਵਾਚ ਗਏ। ਮੈਂ ਇੱਕ ਨਿਗੂਣਾ ਜਿਹਾ ਯਤਨ ਕੀਤਾ ਹੈ, ਇਹ ਮੇਰਾ ਯਤਨ ਆ ਤੁਹਾਡੇ ਸਾਹਮਣੇ ਹੈ। ਇਸ ਤੋਂ ਅਗਲਾ ਦੋ ਸਾਲਾਂ ਤੱਕ ਤੁਹਾਡੇ ਹੱਥਾਂ 'ਚ ਫਿਰ ਹੋਊਗਾ। ਮੈਂ ਤੁਹਾਨੂੰ ਉਹਦੇ ਵਿੱਚ ਵੀ ਛੋਟੀ ਜਿਹੀ ਉਦਾਹਰਨ ਦੇ ਦਿੰਦਾ ਕਿ ਅੱਜ ਅਸੀਂ ਗੀਤ ਸੁਣਦੇ ਹਾਂ, ਦਿਲ ਵਾਲਾ ਦੁੱਖੜਾ ਨਹੀਂ ਕਿਸੇ ਨੂੰ ਸੁਣਾਈਦਾ, ਆਪਣੀਆਂ ਸੋਚਾਂ ਵਿੱਚ ਆਪੇ ਮੁੱਕ ਜਾਈਦਾ। ਜਾਂ ਬੋਲ ਮਿੱਟੀ ਦੇ ਬਾਵਿਆ, ਜਾਂ ਆਵਾਜ਼ਾਂ ਮਾਰੀਆਂ ਬੁਲਾਇਆ ਕਈ ਵਾਰ ਮੈਂ, ਕਿਸੇ ਨੇ ਮੇਰੀ ਗੱਲ ਨਾ ਸੁਣੀ, ਜਾਂ ਹਾਏ ਰੱਬਾ ਨਹੀਂ ਉਹ ਲੱਗਦਾ ਦਿਲ ਮੇਰਾ। ਤੇ ਮੈਨੂੰ ਨਹੀਂ ਲੱਗਦਾ ਹਿੰਦੁਸਤਾਨ ਜਾਂ ਪਾਕਿਸਤਾਨ ਦੇ ਪੰਜਾਬੀ ਨੂੰ ਇਸ ਗੱਲ ਦਾ ਪਤਾ ਹੈ ਕਿ ਇਹਨਾਂ ਸਤਰਾਂ ਦਾ ਲਿਖਾਰੀ ਜਦੋਂ ਲਾਹੌਰ ਦੇ ਵਿੱਚ ਉਹਨੂੰ ਦਫਨਾਇਆ ਗਿਆ ਤਾਂ ਉਹਦੇ ਪਰਿਵਾਰ ਕੋਲੇ ਕਫਨ ਲਈ ਪੈਸੇ ਨਹੀਂ ਸੀ। ਜਦੋਂ ਅਸੀਂ ਕਹਿੰਦੇ ਹਾਂ ਨਾ, ਦਿਲ ਮਰ ਜਾਣੇ ਨੂੰ ਕੀ ਹੋਇਆ ਸੱਜਣਾ, ਅੱਜ ਜਿੰਨਾ ਕਦੇ ਵੀ ਨਾ ਰੋਇਆ ਸੱਜਣਾ, ਜਾਂ ਗਿਣ ਗਿਣ ਤਾਰੇ ਲੰਘਦੀਆਂ ਰਾਤਾਂ, ਸੱਪਾਂ ਵਾਂਗੂ ਡੰਗਦੀਆਂ ਰਾਤਾਂ। ਇਹਨਾਂ ਸਤਰਾਂ ਦੇ ਲਿਖਾਰੀ ਨੂੰ ਜਿਸ ਵੇਲੇ ਉਹ ਫੈਸਲਾਬਾਦ ਦੇ ਵਿੱਚ ਮਰਿਆ ਤਾਂ ਉਹਦੇ ਕੋਲ ਦਵਾਈਆਂ ਨੂੰ ਪੈਸੇ ਨਹੀਂ ਸੀ। ਉਹਦੇ ਬੱਚੇ ਅੱਜ ਵੀ ਕਿਰਾਏ ਦੇ ਮਕਾਨ ਦੇ ਵਿੱਚ ਰਹਿ ਰਹੇ ਆ। ਉਹਨਾਂ ਕਿ ਜਿਹਨਾਂ ਨੂੰ ਅਸੀਂ ਨਾ ਹੱਥ ਮਾਰ ਕੇ ਸੌਂ ਜਾਂਦੇ, ਬਹੁਤ ਅੱਛਾ, ਬਹੁਤ ਅੱਛਾ। ਉਹਨਾਂ ਦੀ ਕਿਸ ਆਤਮਾ ਚੋਂ ਗੀਤਾਂ ਦੇ ਬੋਲ ਨਿਕਲੇ, ਉਹਨਾਂ ਨੇ ਜ਼ਿੰਦਗੀ 'ਚ ਕਿੰਨਾ ਦਰਦ ਹੰਢਾਇਆ, ਇਹ ਸੋਚਣ ਦੀ ਜ਼ਰੂਰਤ ਹੈ। ਬਹੁਤ ਬਹੁਤ ਧੰਨਵਾਦ ਤੁਹਾਡਾ ਸਾਰਿਆਂ।
ਕਿਉਂਕਿ ਜਿਹੜੀ ਕਿਤਾਬ ਹੈ ਇਹਨਾਂ ਦੀ, ਇਹ ਕਿਤਾਬ ਇਹ ਨਹੀਂ ਕਿ ਇਹਨਾਂ ਨੇ ਉਹ ਗੁੰਮੇ ਹੋਏ ਜਿਹੜੇ ਗੀਤਕਾਰ ਨੇ ਉਹਨਾਂ ਨੂੰ ਲੱਭਿਆ, ਉਹਨਾਂ ਦੀ ਜੀਵਨੀ ਨੂੰ ਸਾਡੇ ਸਾਹਮਣੇ ਲਿਆ ਕੇ ਪੇਸ਼ ਕੀਤਾ ਜਾਂ ਉਹ ਗੱਲਾਂ ਸਾਡੇ ਸਾਹਮਣੇ ਲਿਆਂਦੀਆਂ ਜਿਨ੍ਹਾਂ ਤੋਂ ਅਸੀਂ ਅਵੇਸਲੇ ਹੋਏ ਪਏ ਸੀ, ਪਰ ਜਿਸ ਤਰੀਕੇ ਨਾਲ ਪੇਸ਼ ਕੀਤਾ ਹੈ ਕਿਤਾਬ ਦੇ ਵਿੱਚ, ਇਹਨਾਂ ਦੀ ਜਿਹੜੀ ਸ਼ੈਲੀ ਹੈ ਉਹ ਵੀ ਕਿਸੇ ਪਰਪੱਕ ਪੜ੍ਹੇ ਲਿਖੇ ਬੰਦੇ ਜਾਂ ਇੱਕ ਪਰਪੱਕ ਲੇਖਕ ਵਾਲੀ ਹੈ। ਜਿਵੇਂ ਇਹ ਕਹਿੰਦੇ ਵੀ ਮੈਂ ਤਾਂ ਪੜ੍ਹ ਨਹੀਂ ਸਕਿਆ, ਜ਼ਰੂਰੀ ਨਹੀਂ ਹੁੰਦਾ ਕਿ ਡਿਗਰੀਆਂ ਦਾ ਭਾਰ ਚੱਕੀ ਫਿਰਿਓ ਸਾਡੇ ਵਰਗੇ ਏਡੇ ਏਡੇ ਉੱਤੇ, ਮਤਲਬ ਜਿਹਨੂੰ ਕੁਦਰਤੀ ਬਖਸ਼ਿਸ਼ ਹੁੰਦੀ ਹੈ ਤੁਸੀਂ ਉਹਨਾਂ ਦੇ ਵਿੱਚੋਂ। ਕੁੱਲ ਮਿਲਾ ਕੇ ਜਿਹੜੀ ਕਿਤਾਬ ਸਾਨੂੰ ਜਿਸ ਗੱਲ ਵੱਲ ਧਿਆਨ ਦਿਵਾਉਂਦੀ ਹੈ, ਮੈਂ ਇੱਕ ਉਸ ਗੱਲ ਨੇ ਮੈਨੂੰ ਬਹੁਤ ਟੁੰਬਿਆ। ਹੁਣ ਅੱਜ ਕੱਲ੍ਹ ਜਿਵੇਂ ਸਾਰੇ ਕਹਿੰਦੇ ਆ, ਸਾਡੀ ਪੰਜਾਬੀ ਬੋਲੀ ਜੀ ਐਂ ਹੋ ਗਈ, ਸਾਡੀ ਪੰਜਾਬੀ ਬੋਲੀ 'ਚ ਨਿਘਾਰ ਆ ਗਿਆ, ਪੰਜਾਬ ਹੁਣ ਪੰਜਾਬ ਨਹੀਂ ਰਿਹਾ, ਪੰਜਾਬ ਛੱਡ ਛੱਡ ਬਾਹਰ ਲੋਕ ਦੌੜੀ ਜਾਂਦੇ ਨੇ, ਇਹ ਵੋ ਜਿਹੜਾ ਪੰਜਾਬ ਦੇ ਹਾਲਾਤ ਨੇ, ਇਹ ਕਿਉਂ ਹੋਇਆ? ਇਹ ਕਿਉਂ ਹੋਏ ਦੇ ਕਾਰਨ ਇਸ ਕਿਤਾਬ 'ਚੋਂ ਸਾਨੂੰ ਬਹੁਤ ਸਾਰੇ ਲੱਭਦੇ ਨੇ ਅਤੇ ਇਹ ਕਿਤਾਬ ਸਾਨੂੰ ਸੁਚੇਤ ਕਰਦੀ ਹੈ ਕਿ ਜਿਵੇਂ ਇਹ ਗੀਤਕਾਰ ਜਿਹੜੇ ਗੀਤ ਲਿਖਣ ਵਾਲੇ ਸੀ ਉਹ ਗੁੰਮਸੁੰਮ ਹੋ ਗਏ, ਅਸੀਂ ਵੇਸਲੇ ਰਹੇ, ਕਿਸੇ ਨੇ ਖਿਆਲ ਹੀ ਨਹੀਂ ਕੀਤਾ, ਉਸ ਤਰ੍ਹਾਂ ਕਿੰਨਾ ਪੰਜਾਬ ਹੋਰ ਇਸ ਤਰ੍ਹਾਂ ਆਪਦੇ ਸੱਭਿਆਚਾਰ ਨੂੰ ਗੁਆਉਂਦਾ ਜਾ ਰਿਹਾ ਹੈ, ਆਪਦੀ ਭਾਸ਼ਾ ਦੇ ਵਿੱਚ ਨਿਘਾਰ ਲਿਆਉਂਦਾ ਜਾ ਰਿਹਾ ਹੈ। ਉਹਦੇ ਜ਼ਿੰਮੇਵਾਰ ਅਸੀਂ ਸਾਰੇ ਹਾਂ ਅਤੇ ਸਾਨੂੰ ਉਸ ਬਾਰੇ ਇਹ ਕਿਤਾਬ ਪੂਰੀ ਤਰ੍ਹਾਂ ਸੁਚੇਤ ਕਰਦੀ ਹੈ। ਇਹ ਸਾਡੇ ਲਈ ਇੱਕ ਚੈਲੰਜ ਖੜ੍ਹਾ ਕਰਦੀ ਹੈ। ਇਹ ਬਿਊਟੀ ਵੀ ਇਸ ਕਿਤਾਬ ਦੀ ਹੈ ਜੋ ਮੈਂ ਗੱਲ ਕਹਿਣੀ ਚਾਹੁੰਦਾ ਸੀ।
ਕਰੇਗਾ। ਸੋ ਮੈਂ ਇਸ ਕੜੀ ਨੂੰ ਅੱਗੇ ਤੋਰਦਿਆਂ ਹੋਇਆਂ ਇੰਦਰਜੀਤ ਸਿੰਘ ਬੈਂਸ ਜੀ ਹੋਰਾਂ ਨੂੰ ਬੇਨਤੀ ਕਰਾਂਗਾ ਕਿ ਉਹ ਉਹਨਾਂ ਦੇ ਅੰਦਰ ਵੀ ਕੁਝ ਬਲਬਲੇ ਜ਼ਰੂਰ ਉੱਠ ਰਹੇ ਹੋਣਗੇ, ਉਹ ਸਾਡੇ ਨਾਲ ਸਾਂਝੇ ਕਰਨ। ਇੰਦਰਜੀਤ ਬੈਂਸ।
ਅੱਜ ਦੇ ਇਸ ਪ੍ਰੋਗਰਾਮ ਵਿੱਚ ਹਾਜ਼ਰ ਬੜੀਆਂ ਉੱਘੀਆਂ ਸ਼ਖਸੀਅਤਾਂ, ਸਾਹਿਤਕ ਪੱਖ ਤੋਂ ਵੀ, ਸੰਗੀਤ ਪੱਖ ਤੋਂ, ਚਾਹੇ ਕੋਈ ਗੀਤਕਾਰ ਹੈ, ਐਕਟਰ, ਡਾਇਰੈਕਟਰ, ਕੰਪਨੀਆਂ ਦੇ ਮਾਲਕ ਜਾਂ ਸਿੰਗਰ, ਹਰ ਤਰ੍ਹਾਂ ਦੇ ਲੋਕ ਜਾਂ ਬਹੁਤ ਅੱਛੇ ਅੱਛੇ ਰਾਈਟਰ, ਪ੍ਰਮੋਟਰ, ਪ੍ਰੋਡਿਊਸਰ, ਹਰ ਤਰ੍ਹਾਂ ਦੇ ਲੋਕ ਅੱਜ ਹਾਜ਼ਰ ਹੈ। ਇਸ ਗੱਲ ਦੀ ਬੜੀ ਖੁਸ਼ੀ ਹੋਈ ਹੈ। ਮੈਂ ਹਰ ਤਰ੍ਹਾਂ ਦੇ ਲੋਕਾਂ ਨੂੰ ਮਿਲਿਆ ਇਸ ਇੰਡਸਟਰੀ ਦੇ ਵਿੱਚ। ਅਸੀਂ ਵੀ ਬੜਾ ਕੰਮ ਕੀਤਾ, ਵੀਹ ਪੱਚੀ ਸਟਾਰ ਭਾਜੀ ਨੇ ਦਿੱਤੇ ਹੋਣੇ ਇੰਡਸਟਰੀ 'ਚ, ਇੰਨੇ ਕੀ ਤਕਰੀਬਨ ਮੈਂ ਦਿੱਤੇ ਆ। ਪਰ ਜਦੋਂ ashok bansal ਦੇ ਕੰਮ ਨੂੰ ਦੇਖਦੇ ਨਾ, ਮੈਨੂੰ ਆਪਣਾ ਆਪ ਬੌਣਾ ਲੱਗਣ ਲੱਗ ਜਾਂਦਾ। ਜੋ ਕੰਮ ਜਿਸ ਹੱਦ ਤੱਕ, ਜਿਸ ਡੂੰਘਾਈ ਤੱਕ ashok bansal ਨੇ ਸਾਡੀ ਇੰਡਸਟਰੀ 'ਚ ਕੰਮ ਕੀਤਾ, ਗੀਤਕਾਰਾਂ ਤੇ ਗਾਇਕਾਂ ਤੇ, ਸ਼ਾਇਦ ਹੋਰ ਕਿਸੇ ਨੇ ਸੋਚਿਆ ਵੀ ਨਹੀਂ ਹੋਣਾ। ਪਰ ਮੈਂ ਇੱਕੋ ਹੀ ਪ੍ਰੋਮਿਸ ਸਾਰਿਆਂ ਦੇ ਸਾਹਮਣੇ ਤੁਹਾਡੇ ਨਾਲ ਕਰਨਾ ਚਾਹੁੰਦਾ, ਅਗਲੀ ਕਿਤਾਬ ਦਾ ਸਾਰਾ ਖਰਚੇ ਦੀ ਜ਼ਿੰਮੇਵਾਰੀ ਸਾਡੀ ਕੈਨੇਡਾ ਵਾਲਿਆਂ ਦੀ। Thank you ਜੀ, ਸਤਿ ਸ਼੍ਰੀ ਅਕਾਲ।
ਬਹੁਤ ਧੰਨਵਾਦ। ਇਹਦੇ ਨਾਲ ਲੇਖਕ ਦੇ ਖੋਜ ਕਾਰਜ ਨੂੰ ਹੋਰ ਹੌਸਲਾ ਮਿਲਦਾ। ਬੇਸ਼ੱਕ ਸਮਰੱਥਾ ਆਪਣੀ ਵੀ ਹੋਵੇ, ਪਰ ਜਦੋਂ ਨਾਲ ਚਾਰ ਯਾਰ ਖੜ੍ਹੇ ਹੋਣ ਫਿਰ ਹੋਰ ਤਾਕਤ ਬਣਦੀ ਆ। ਬਹੁਤ ਬਹੁਤ ਸ਼ੁਕਰੀਆ ਇੰਦਰਜੀਤ ਬੈਂਸ ਜੀ। ਸੋ ਲਓ ਸੁਨੈਨੀ ਸ਼ਰਮਾ ਜੀ, ਜਿਨ੍ਹਾਂ ਦਾ ਵਾਬਸਤਾ ਹੀ ਸੰਗੀਤ ਨਾਲ ਹੈ, ਜਿਨ੍ਹਾਂ ਦਾ ਵਾਬਸਤਾ, ਜਿਨ੍ਹਾਂ ਨੂੰ ਤਾਂ ਮਤਲਬ ਬਚਪਨ 'ਚ ਜਿਹੜਾ ਲੋਰੀਆਂ ਵੀ ਹੈਂ ਖੂਹ ਖੂਨ 'ਚ ਸੰਗੀਤ ਹੈ, ਸੋ ਹੈ ਨਾ। ਆਓ ਜੀ ਸੁਨੈਨੀ ਸ਼ਰਮਾ।
ਜਿਹੜੇ ਸਾਰੇ ਸਜੇ ਨੇ ਇੱਥੇ ਪ੍ਰਧਾਨਗੀ ਮੰਡਲ ਦੇ ਉੱਤੇ, ਬਹੁਤ ਹੀ ਮਾਨਯੋਗ, ਇੱਕ ਤੋਂ ਇੱਕ ਇਨਸਾਈਕਲੋਪੀਡੀਆਜ਼ ਆਪਣੇ ਆਪ ਵਿੱਚ ਬੈਠੇ ਨੇ। So we we need to have more people like Bansal ਸਾਹਿਬ, ਜਿਨ੍ਹਾਂ ਨੇ ਇਸ ਰਿਸਰਚ ਦੇ ਕੰਮ ਨੂੰ ਇੱਕ ਆਪਣਾ ਜਨੂੰਨ, ਇੱਕ ਆਪਣਾ ਪੈਸ਼ਨ ਬਣਾ ਕੇ ਤੇ ਉਹਨੂੰ ਫੋਲੋ ਕੀਤਾ ਹੈ। ਕਿੱਥੇ ਕਿੱਥੇ ਜਾ ਕੇ ਉਹਨਾਂ ਨੇ ਚੀਜ਼ਾਂ ਫਰੋਲੀਆਂ ਨੇ। ਤੇ ਜਿਹੜੇ ਗੀਤ ਦਾ ਜ਼ਿਕਰ ਤੁਸੀਂ ਕਰ ਰਹੇ ਸੀ ਬਾਂਸਲ ਸਾਹਿਬ, ਇੱਕ ਇਸ ਤਰ੍ਹਾਂ ਹੀ ਕਾਲਜ ਦੇ ਵਿੱਚ ਮੇਰਾ ਲੈਕਚਰ ਚੱਲਦਾ ਪਿਆ ਸੀ ਤੇ ਉੱਥੇ ਕਿਸੇ ਨੇ ਪੁੱਛਿਆ ਕਿ ਇੱਕ ਪੰਜਾਬਣ ਦੀ ਕੀ ਪਹਿਚਾਣ ਹੈ।
ਸਤਿਕਾਰਯੋਗ ਪ੍ਰਧਾਨਗੀ ਮੰਡਲ ਤੇ ਸਾਰੇ ਸਾਹਿਤਕਾਰ ਦੋਸਤੋ, ਪਰ ਜਿਹੜੀ ਮੈਨੂੰ ਇਹਨਾਂ ਦੀ ਗੱਲ ਜਿਹੜੀ ਟੁੰਬਦੀ ਆ, ਉਹ ਇਹਨਾਂ ਦੀ ਖੋਜੀ ਬਿਰਤੀ ਹੈ। ਤੇ ਮੈਨੂੰ ਹੁਣ ਇਹ ਲੱਗਦਾ ਕਿ ਖੋਜੀ ਹੋਣਾ ਕੋਈ ਬਹੁਤਾ ਪੜ੍ਹਿਆ ਲਿਖਿਆ ਹੋਣਾ ਜ਼ਰੂਰੀ ਨਹੀਂ, ਪੀ ਐਚ ਡੀ ਕਰਨੀ ਵੀ ਜ਼ਰੂਰੀ ਨਹੀਂ, ਜੇ ਤੁਹਾਡੇ ਅੰਦਰ ਬਿਰਤੀ ਉਹ ਹੈ। ਮੈਨੂੰ ਕਈ ਗੱਲਾਂ ਜਿਹੜੇ ਉਹ ਹਵਾਲੇ ਯਾਦ ਨੇ, ਛੋਟੀ ਛੋਟੀਆਂ ਘਟਨਾਵਾਂ ਯਾਦ ਨੇ, ਜਦੋਂ ਮੈਂ ਦੇਖਦਾ ਕਿ ਇੱਕ ਇੱਕ ਲੇਖਕ ਕਿਵੇਂ ਪੈਦਾ ਹੁੰਦਾ, ਇੱਕ ਖੋਜੀ ਕਿਵੇਂ ਬਣਦਾ। ਬਾਂਸਲ ਸਾਹਿਬ ਹੋਰਾਂ ਦੇ ਪਿਤਾ ਜ਼ਰੂਰ ਕਰਿਆਨੇ ਦੀ ਦੁਕਾਨ ਕਰਦੇ, ਬਾਅਦ ਦੇ ਵਿੱਚ ਇਹਨਾਂ ਨੇ ਆਪਣਾ ਕੰਮ ਸ਼ਿਫਟ ਕਰ ਲਿਆ ਸੀ, ਇਹਨਾਂ ਨੇ ਰੇਡੀਓ ਮਕੈਨਿਕ ਦਾ ਕੰਮ ਸ਼ੁਰੂ ਕਰ ਲਿਆ। ਬਾਂਸਲ ਸਾਹਿਬ ਵੀ ਜਾਣਦੇ ਰੇਡੀਓ ਮਕੈਨਿਕੀ। ਇਹਨਾਂ ਦੇ ਪਿਤਾ ਥੋੜ੍ਹੇ ਜਿਹੇ ਮਸਕੀਨ ਬਿਰਤੀ ਦੇ ਸੀ, ਹੋਰ ਇਹ ਗੱਲਬਾਤ ਕਰਦੇ ਸੀ। ਜਿਹੜੀ ਇਹਨਾਂ ਦੀ ਕਿਤਾਬ ਉਹ ਤਾਂ ਮੈਂ ਪੜ੍ਹੀ ਹੈ, ਉਹ ਹੈ ਕਿ ਜਿਸ ਤਰੀਕੇ ਦੇ ਨਾਲ ਇਹਨਾਂ ਨੇ ਖੋਜ ਆਪਣੀ ਵਿੱਢੀ ਅਤੇ ਉਹਨੂੰ ਲਗਾਤਾਰ ਜਾਰੀ ਰੱਖਿਆ, ਅਤੇ ਇਹ ਇਹਨਾਂ ਦੇ ਅੰਦਰ ਜਿਹੜੀ ਇੱਕ ਚਿਣਗ ਸੀ ਉਹਦੇ ਸਿਰ 'ਤੇ ਇਹ ਬਾਹਰ ਵੀ ਕਈ ਦੇਸ਼ਾਂ ਦਾ ਦੌਰਾ ਕਰਿਆ ਵੀ, ਭਾਵੇਂ ਇੱਥੇ ਐਵੇਂ ਮਸਕੀਨ ਜਿਹੇ ਨਿਮਾਣੇ ਜਿਹੇ ਬਣ ਕੇ ਗੱਲਾਂ ਕਰਕੇ ਗਏ ਆ, ਕੋਈ ਐਡੀ ਗੱਲ ਨਹੀਂ ਵੀ ਨਹੀਂ। ਅਤੇ ਵਧਾਈ ਦਿੰਦਾ ਆਹ ਸਾਰੀ ਸੰਗਤ ਦੇ ਸਾਹਮਣੇ ਕਿ ਸਾਨੂੰ ਬਾਂਸਲ ਵਰਗੇ ਹੋਰ ਦਸ ਬਾਰਾਂ ਜਿਹੜੇ ਨੇ ਇੱਦਾਂ ਦੇ ਖੋਜੀ ਚਾਹੀਦੇ, ਜਿਹੜੇ ਸੱਚੀ ਮੁੱਚੀ ਖੋਜਾਰਥੀ ਨੇ, ਜਿਹੜੇ ਸਿਰਫ ਇਹ ਨਹੀਂ ਕਿ ਡਾਕਟਰੇਟ ਦੀ ਡਿਗਰੀ ਲੈਣ ਵਾਸਤੇ ਇੱਧਰੋਂ ਉੱਧਰੋਂ ਦੀਪਕ ਮਨਮੋਹਨ ਜੀ ਬੈਠੇ ਨੇ ਕਿ ਚਾਰ ਪੰਜ ਥੀਸਸ ਕਿਸੇ ਦੇ ਚੱਕੇ, ਉਹਦਾ ਚੱਕਿਆ, ਇੱਧਰ ਚੱਕੇ, ਲਓ ਜੀ ਪੇਸ਼ ਹੋ ਗਿਆ। ਸਾਨੂੰ ਇੱਦਾਂ ਦੇ ਖੋਜੀਆਂ ਦੀ ਲੋੜ ਹੈ। ਬਹੁਤ ਬਹੁਤ ਸ਼ੁਕਰੀਆ, ਧੰਨਵਾਦ।
ਡਾਕਟਰ ਮਨਜੀਤ ਸਿੰਘ ਬੱਲ।
ਆਮ ਕਰਕੇ ਕਹਿੰਦੇ ਨੇ ਕਿ miti na frol jogia, ਨਹੀਂ ਉਹ ਲੱਭਣੇ ਲਾਲ ਗੁਆਚੇ, ਤੇ ਬਾਂਸਲ ਸਾਹਿਬ ਕਹਿੰਦੇ ਨੇ ਕਿ ਮਿੱਟੀ ਨੂੰ ਫਰੋਲ ਜੋਗੀਆ, ਉਹਦੇ ਵਿੱਚੋਂ ਹੀ ਲਾਲ ਲੱਭਣੇ ਨੇ। ਜਿਵੇਂ ਇਹਨਾਂ ਨੇ ਗਿਆਨਚੰਦ ਧਵਨ ਹੋਰਾਂ ਨੂੰ ਲੱਭਿਆ। ਇਹ ਇਹਨਾਂ ਨੇ ਗੱਲ ਸਾਰੀ ਵਿੱਚ ਲਿਖੀ ਵੀ ਆ, ਮੈਂ ਪੜ੍ਹ ਵੀ ਚੁੱਕਾ ਪਹਿਲੀ ਜਿਹੜੀ ਇਹਨਾਂ ਨੇ ਗੱਲ ਦੱਸੀ ਕਿ ਕਿਵੇਂ ਇਹ ਉੱਥੇ ਗਏ ਦਿੱਲੀ ਦੇ ਵਿੱਚ। ਤੇ
ਸਮਾਗਮ ਦੇ ਮੁੱਖ ਮਹਿਮਾਨ ਵਜੋਂ babbusinghmaan ਜੀ ਕੀ ਸੋਚਦੇ ਨੇ, ਮੈਂ ਉਹਨਾਂ ਨੂੰ ਨਿੱਘਾ ਸੱਦਾ ਦਿੰਦਾ, ਆਉਣ ਆਪਣੇ ਬੋਲ ਸਾਡੇ ਨਾਲ ਸਾਂਝੇ ਕਰਨ। babbusinghmaan ਜੀ।
ਮੈਨੂੰ ਯਾਦ ਹੈ ਕਿ ਬਾਂਸਲ ਹੋਰਾਂ ਦੀ ਇੱਕ ਆਦਤ ਹੈ ਵਾਲ ਦੀ ਖੱਲ ਲਾਹੁਣ ਦੀ। ਮੈਂ ਅੱਜ ਤੋਂ ਬਚਪਨ 'ਚ ਜਦੋਂ ਨਵਾਂ ਨਵਾਂ ਲਿਖਣਾ ਸ਼ੁਰੂ ਕੀਤਾ, ਇਹਨਾਂ ਨੇ ਇੱਕ ਗਾਣਾ ਫੜ ਲਿਆ ਮੇਰਾ ਤੇ ਉਹਦਾ ਮੈਨੂੰ ਸੁਣਾਇਆ ਇਹਨਾਂ ਨੇ ਲਿਖ ਕੇ। ਮੈਂ ਕਿਹਾ ਬਾਂਸਲ ਯਾਰ, ਜਿਹੜਾ ਤੂੰ ਮਤਲਬ ਕੱਢੀ ਬੈਠਾ, ਮੈਂ ਤਾਂ ਸੋਚਿਆ ਵੀ ਨਹੀਂ ਸੀ ਇੰਨਾ ਕੁਛ। ਮੈਨੂੰ ਸਮਝ ਪਈ ਕਿ ਜਦੋਂ ਲਿਖਣਾ ਪੈਣਾ ਉਦੋਂ ਸੋਚ ਸਮਝ ਕੇ ਲਿਖਣਾ ਚਾਹੀਦਾ। ਮੈਂ ਕਹਿੰਦਾ ਗੀਤ ਕਦੇ ਪੁਰਾਣਾ ਨਹੀਂ ਹੁੰਦਾ, ਲੋਕ ਗੀਤ ਸਦਾ ਜਿਉਂਦੇ ਨੇ, ਕਿਉਂਕਿ ਤੁਹਾਡੇ ਕਲਚਰ ਚੋਂ ਨਿਕਲੇ ਹੋਏ, ਤੁਹਾਡੀ ਰੂਹ ਚੋਂ ਨਿਕਲੇ ਹੋਏ ਨੇ। ਬਾਕੀ ਮੈਂ ਬਾਂਸਲ ਸਾਹਿਬ ਦੀ ਕਿਤਾਬ ਦੀ ਅਸੀਂ ਜਲੰਧਰ ਰਿਲੀਜ਼ ਕਰ ਰਹੇ ਸਾਂ, ਮੇਰੇ ਪਿੰਡ ਦਾ ਇੱਕ ਨਾਜਰ ਆਉਂਦੀ, ਮੈਂ ਮੈਨੂੰ ਪੁੱਛਦਾ, ਅਜੇ ਉਹਨੂੰ ਫਿਰ ਯਾਦ ਆ ਗਿਆ। ਉਹ ਆਂਹਦਾ ਕਿਤਾਬ ਦੀ ਚਰਚਾ ਬੜੀ ਕਿ ਇਹ ਕਿਤਾਬ ਛਪੀ ਆ, ਮੈਂ ਪੜ੍ਹੀ, ਉਹਨੇ ਪੜ੍ਹੀ ਤਾਂ ਨਹੀਂ ਆਂਹਦਾ, ਉਹ ਲਿਖੀ ਆ, ਉਹਦਾ ਮਾਨਸਾ ਦਾ ਇੱਕ ਬਾਣੀਆ ਉਹਨੇ ਲਿਖੀ ਆ। ਤੇ ਮੈਂ ਹੈ ਕੀ ਉਹਦੇ ਚ? ਆਂਹਦਾ ਆਹ ਗਾਉਣ ਵਾਲਿਆਂ ਦੀ ਮਿੱਟੀ ਮੁੱਟੀ ਪੱਟੀ ਆ ਉਹਦੇ ਕਹਿੰਦਾ।
ਇਹ ਹੁਣ ਇਹ ਮਿੱਟੀ ਬਹੁਤ ਪੱਟ ਲਈ, ਹੁਣ ਨਵਿਆਂ ਦੀ ਮਿੱਟੀ ਪੱਟੂਗੀ। ਅੱਗੇ ਮੈਂ ਕਹਿਣ ਲੱਗਾ, ਇਹ ਹੁਣ ਇੱਕ ਨਵੀਂ ਕਿਤਾਬ ਛਪਣੀ ਬਣ ਰਹੀ ਆ ਬਾਂਸਲ ਸਾਹਿਬ ਦੀ, ਜਿਹਦੇ ਵਿੱਚ ਨਵੀਂ ਮਿੱਟੀ ਫਰੋਲਣਗੇ, ਪੱਟਦੇ ਪੱਟਣਗੇ ਤਾਂ ਉਹਦਾ ਮਜ਼ਾਕ ਕਰਦਾ, ਠੀਕ ਹੈ ਨਾ? ਉਹ ਜਿਹਦੇ ਵਿੱਚ ਅਸੀਂ ਵੀ ਸ਼ਾਮਲ ਹੋ ਜਾਵਾਂਗੇ, ਤੈਨੂੰ ਮਿੱਟੀ ਸਾਡੀ ਵੀ ਪੱਟੂਗਾ। ਸੋ ਮੈਂ ਮੁਬਾਰਕਬਾਦ ਕਹਾਂਗਾ, ਬੜੀ ਅੱਛੀ ਗੱਲ ਹੈਗੀ ਹੈ ਇਹ।
ਤੇਰੇ ਹੱਥਾਂ ਨੂੰ ਚੜਾ ਕੇ ਚੂੜੀਆਂ ਤੇ ਮੌਜ ਵਣਜਾਰਾ ਲੈ ਗਿਆ। ਇਹ ਮੌਜ ਤੇ ਇਹਨਾਂ ਨੇ ਲੈ ਲਈ, ਮੈਂ ਉਸ ਵਿਸ਼ੇ ਦੇ ਵਿੱਚ ਜ਼ਿਆਦਾ ਨਹੀਂ ਨਹੀਂ ਜਾਂਦਾ, ਪਰ ਅੱਜ ਇੱਥੇ ਆਣ ਕੇ ਨਾ ਦੀਪਕ, thank you very much my dear, I am feeling very much privileged to be part of this function. ਦੀਪਕ, ਇੱਕ ਵਾਰੀ ਫੇਰ ਤੇਰਾ ਬਹੁਤ ਬਹੁਤ ਧੰਨਵਾਦ ਕਰਦਾ। ਮੈਨੂੰ ਇਸ ਸੋਹਣੇ, ਇਦਾਂ ਦੇ ਸੋਹਣੇ ਵਾਤਾਵਰਣ ਦੇ ਵਿੱਚ ਮੈਨੂੰ ਮੇਰੀ ਇੱਛਾ ਪੂਰੀ ਕਰ।